ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਹਿਲੋਂ ਵੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਇਕੱਠ ਹੋਇਆ ਸੀ, ਉਹ ਵੀ ਬਹੁਤ ਵੱਡਾ ਇਕੱਠ ਸੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਹਲਕੇ ਦੀ ਸੀਟ ਕੱਢ ਸਕਦਾ ਤੇ ਲੰਗਾਹ ਪਰਿਵਾਰ ਕੱਢ ਸਕਦਾ ਵਾ, ਕਿਉਂਕਿ ਦੂਜੇ ਬੰਨੇ ਰੰਧਾਵਾ ਪਰਿਵਾਰ ਨੂੰ ਟੱਕਰ ਦੇ ਸਕਦਾ ਤੇ ਇਹੋ ਹੀ ਲੰਗਾਹ ਪਰਿਵਾਰ ਦੇ ਸਕਦਾ। ਹੋਰ ਕਿਸੇ ਦੇ, ਹੋਰ ਕੋਈ ਦੁਨੀਆ ਦੇ ਕੋਈ ਜਿਹੜਾ ਮਰਜ਼ੀ ਆ ਜਾਏ, ਕੋਈ ਨਹੀਂ ਇਹਨੂੰ ਇਹ ਟੱਕਰ ਦੇ ਸਕਦਾ। ਜੇ ਦੇਗਾ ਤੇ ਸੁੱਚਾ ਸਿੰਘ ਲੰਗਾਹ, ਸੁਜਾ ਸੋਨੂ ਲੰਗਾਹ, ਇਹੋ ਹੀ ਪਰਿਵਾਰ ਦੇ ਸਕਦਾ ਵਾ ਤੇ ਉਹ ਵੱਡੀ ਲੀਡ ਦੇ ਨਾਲ ਜਿੱਤੇਗਾ। ਆ ਸਾਰਾ ਅਕਾਲੀ ਦਲ ਲੰਗਾਹ ਦੇ ਨਾਲ ਇਸ ਟਾਈਮ ਡੇਰਾ ਬਾਬਾ ਨਾਨਕ ਗੁਰਦੁਆਰਾ ਦਰਬਾਰ ਸਾਹਿਬ ਵਿੱਚ ਤੁਸੀਂ ਵੇਖਣ ਹੀ ਡਏ ਹੋ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਇਆ ਵਾ। ਸੋ ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਜਿਹੜੀ ਵੀ ਮੀਟਿੰਗ ਅੰਦਰ ਹੋਈ ਆ, ਦਰਬਾਰ ਸਾਹਿਬ ਦੇ ਵਿੱਚ ਹੋਣ ਡਈ ਆ, ਉਹ ਜਥੇਦਾਰ ਸੁੱਚਾ ਸਿੰਘ ਲੰਗਾਹ ਪਰਿਵਾਰ ਦੇ ਹੱਕ 'ਚ ਹੋਣ ਡਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉਹਨਾਂ ਨੂੰ ਦੱਸਿਆ ਆ ਵੀ ਅਸੀਂ ਸੰਨ ਛਿਹੱਤਰ ਦੇ ਅਕਾਲੀ ਆਂ ਤੇ ਬੜੇ ਹਾਂ ਵੇਖੋ ਜਿਮਨੀ ਚੋਣਾਂ ਵੇਖਿਆ ਤੇ ਬੜਾ ਧੱਕਾ ਹੁੰਦਾ ਜਿਮਨੀ ਚੋਣਾਂ ਵਿੱਚ, ਤੇ ਜੇ ਸੁੱਚਾ ਸਿੰਘ ਲੰਗਾਹ ਨੂੰ ਤੇ ਟੱਬਰ ਨੂੰ ਟਿਕਟ ਦਿਓਗੇ ਤੇ ਤੁਹਾਡਾ ਬਚਾਅ ਅੰਦਰ ਕੋਈ ਬਚਾਅ ਬਸ।
ਹਾਂਜੀ ਸਰ, ਅੱਜ ਸਮੀਖਿਆ ਹੋਈ ਆ, ਲਗਭਗ ਤਕਰੀਬਨ ਮੋਹਰ ਲੱਗ ਚੁੱਕੀ ਹੈ, ਐਲਾਨ ਹੋਣਾ ਬਾਕੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਸਾਡੀ ਪਾਰਟੀ ਦੀ ਉੱਚ ਪੱਧਰੀ ਕਮੇਟੀ, ਪਾਰਲੀਮਾਨੀ ਬੋਰਡ ਜਿਹੜਾ ਬਣਿਆ ਸੀਗਾ, ਜਿਹਦੀ ਅਗਵਾਈ ਭੂੰਦੜ ਸਾਹਿਬ ਕਰ ਰਹੇ ਸੀਗੇ, ਜਿਹਦੇ ਵਿੱਚ ਮੈਂਬਰ ਸਰਦਾਰ ਗੁਲਜ਼ਾਰ ਸਿੰਘ ਰਾਣੀਕੇ ਜੀ, ਸਰਦਾਰ ਦਲਜੀਤ ਸਿੰਘ ਚੀਮਾ ਜੀ, ਉਹਦੇ ਵਿੱਚ ਗਾਬੜੀਆ ਸਾਹਿਬ ਮੈਂਬਰ, ਪ੍ਰਧਾਨ ਜੀ ਧਾਮੀ ਜੀ ਮੈਂਬਰ, ਉਹ ਸਾਰੀ ਕਮੇਟੀ ਅੱਜ ਇੱਥੇ ਆਈ ਸੀਗੀ। ਉਹਨਾਂ ਨੇ ਆ ਕੇ ਹਲਕੇ ਦੇ ਲੋਕਾਂ ਦੇ ਸੁਝਾਅ ਲਏ ਆ, ਕਿਉਂਕਿ ਹਮੇਸ਼ਾ ਇਹ ਹੋ ਜਾਂਦਾ ਸੀਗਾ ਹਲਕੇ ਦੇ, ਪਿਛਲੀ ਵਾਰ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਕਿ ਬਾਹਰੋਂ ਲਿਆ ਕੇ ਕੈਂਡੀਡੇਟ ਥੋਪ ਦਿੱਤਾ ਗਿਆ ਦੂਜੇ ਹਲਕੇ ਦੇ ਵਿੱਚੋਂ ਤੇ ਉਸ ਦੇ ਕਰਕੇ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਵਾਰ ਪਾਰਟੀ ਦਾ ਮਨ ਸੀਗਾ ਕਿ ਅਸੀਂ ਲੋਕਾਂ ਦੀ ਜਾ ਕੇ ਨਬਜ਼ ਟਟੋਲੀਏ ਕਿ ਹਲਕੇ ਦੇ ਲੋਕ ਕੀ ਕਹਿੰਦੇ ਆ, ਤੇ ਅੱਜ ਦੇ ਇਸ ਇਕੱਠ ਨੇ ਸਾਰਾ ਹਾਈ ਕਮਾਂਡ ਨੂੰ ਵੀ ਕਲੀਅਰ ਕਰ ਦਿੱਤਾ ਏ। ਬਾਕੀ ਜਿਹੜੀ ਬਾਈ ਇਲੈਕਸ਼ਨ ਹੈ, ਤਗੜੇ ਹੋ ਕੇ ਲੜਾਂਗੇ। ਇੱਥੇ ਲ- ਜਿੱਤਾਂ ਹਾਰਾਂ ਲੜਾਈਆਂ ਬਣੀਆਂ ਰਹਿੰਦੀਆਂ ਨੇ। ਤਗੜੇ ਹੋ ਕੇ ਮੈਦਾਨ ਦੇ ਵਿੱਚ ਸਰਕਾਰ ਨਾਲ ਵੀ ਭਿੜਾਂਗੇ ਤੇ ਇਸ ਤਾਨਾਸ਼ਾਹ ਜਿਹੜਾ ਉਪ ਮੁੱਖ ਮੰਤਰੀ ਰਿਹਾ, ਇਹਦੇ ਨਾਲ ਵੀ ਭਿੜਾਂਗੇ, ਆਪਣੇ ਵਰਕਰਾਂ ਦੀ ਬਾਂਹ ਫੜਾਂਗੇ ਇਸ ਹਲਕੇ ਦੇ ਵਿੱਚ।
ਸਰ, ਖੁਸ਼ਹਾਲਪੁਰ ਸਾਹਿਬ ਇੱਥੇ ਮੀਟਿੰਗ 'ਚ ਨਹੀਂ ਪਹੁੰਚੇ, ਉਹ ਆਪਣੀ ਵੱਖਰੀ ਮੀਟਿੰਗ ਕਰਕੇ ਬੈਠੇ, ਕੀ ਕਹਿਣਾ ਚਾਹੋਗੇ?
ਮੈਂ ਚਲੋ ਕੀ ਕਹਿਣਾ ਹੈ ਜੀ, ਹਰ ਇੱਕ ਦਾ ਹੱਕ ਹੈ। ਅਸੀਂ ਜੇ ਟਿਕਟ ਨਹੀਂ ਮਿਲੀ ਤੇ ਤਾਂ ਵੀ ਅਕਾਲੀ ਆ, ਅਸੀਂ ਕਿਤੇ ਬਾਹਰ ਨਹੀਂ ਗਏ ਅੱਜ ਤੱਕ। ਮੈਂ ਤਾਂ ਇਹੀ ਗੱਲ ਕਹਿ ਸਕਦਾ ਹਾਂ ਕਿ ਅਸੀਂ ਜੇ ਦੋ ਹਜ਼ਾਰ ਬਾਈ ਚ ਨਹੀਂ ਸੀ ਮਿਲੀ, ਅਸੀਂ ਟਿਕਾ ਕੇ ਅਕਾਲੀ ਦਲ ਦੀ ਮਦਦ ਕੀਤੀ ਸੀਗੀ। ਇਸ ਕਰਕੇ ਹਰ ਇੱਕ ਦਾ ਹੱਕ ਹੈ ਟਿਕਟ ਮੰਗਣ ਦਾ, ਉਹ ਮੰਗ ਸਕਦੇ।